ਇਹ ਉਹ ਤਸਵੀਰ ਹੈ ਜਿੱਥੇ ਹਰਿਆਣਾ ਪੁਲਿਸ ਲੱਗੀ ਹੋਈ ਹੈ, ਨਾਲ ਪੈਰਾਮਿਲਟਰੀ ਫੋਰਸ ਲੱਗੀ ਹੋਈ ਹੈ ਕਿ ਕਿਸਾਨ ਜਿਹੜੇ ਨੇ ਉਹ ਦਿੱਲੀ ਨਾ ਪਹੁੰਚ ਸਕਣ। ਹਾਲਾਂਕਿ ਕਹਿੰਦੇ ਪੰਜਾਬੀਆਂ ਦੇ ਦਿਲ ਬੜੇ ਵੱਡੇ ਹੁੰਦੇ ਨੇ, ਉਹਨਾਂ ਨੇ ਗੱਲ ਕਹੀ ਕਿ ਜਿਹੜੇ ਕਿਸਾਨ ਦੀ ਫਸਲ ਜਿਹੜੀ ਖਰਾਬ ਹੋਈ ਹੈ, ਅਸੀਂ ਪੂਰਾ ਜਿਹੜਾ ਮੁਆਵਜ਼ਾ ਦੇਵਾਂਗੇ, ਪਰ ਇਸ ਵੀਰ ਨੇ ਆ ਕੇ ਸਟੇਜ ਤੋਂ ਐਲਾਨ ਕਰ ਦਿੱਤਾ ਕਿ ਮੈਂ ਕੋਈ ਪੈਸਾ ਜਿਹੜਾ ਆ ਨਹੀਂ ਲੈਣਾ ਆ।
ਡੂੰਘਾ ਕੰਮ ਚੱਲ ਪੈਂਦਾ ਨਾ ਜਦੋਂ, ਉਦੋਂ ਫਿਰ ਬੜੀਆਂ ਪਰੇਸ਼ਾਨੀਆਂ ਦਾ ਟੱਕਰਾ ਕਰਨਾ ਪੈਂਦਾ। ਜਿੰਨਾ ਚਿਰ ਦੇਣਗੇ ਓਨਾ ਚਿਰ ਕਿਸਾਨ ਨਹੀਂ ਇੱਥੋਂ ਉੱਠਣਾ।
ਮਹੀਨੇ ਉਹਦੇ ਫਸਲ ਦੇ ਮੂੰਹ ਵੱਲ ਵੇਖੀਦਾ, ਜਦੋਂ ਸਾਡੀ ਫਸਲ ਪੱਕ ਜਾਂਦੀ ਆ ਉਦੋਂ ਸਾਡੀ ਫਸਲ ਦਾ ਰੇਟ ਨਹੀਂ ਲੱਗਦਾ।
21 ਸਾਲ ਦਾ ਨੌਜਵਾਨ ਇੱਥੋਂ ਤੁਰਦਾ ਆ, ਉਹ ਵੀ ਗੋਲੀ ਲੱਗਦੀ ਹੈ ਸਿਰ ਦੇ ਉੱਪਰ, ਤਾਂ ਤੁਹਾਡੇ ਦਿਲ 'ਚ ਵੀ ਧੂਹ ਪੈਂਦੀ ਹੋਈ?
ਜੋ ਸਰਕਾਰੀ ਹਥਿਆਰ ਆ ਉਹ ਨਹੀਂ ਇਹ ਵਰਤ ਰਹੇ। ਇਹਨਾਂ RSS ਦੇ ਬੰਦੇ ਵਾੜੇ ਵਿੱਚ, ਉਹਨਾਂ ਨੂੰ ਬੁਲਟ ਪ੍ਰੂਫ ਜੈਕਟਾਂ ਪਵਾਈਆਂ ਗਈਆਂ ਵਾ ਤੇ ਉਹਨਾਂ ਕੋਲ ਗੋਲੀ ਚਲਾਉਣ ਡੇ ਆ।
ਜਿਸ ਤਰੀਕੇ ਨਾਲ ਸਰਕਾਰ ਦਾ ਰਵੱਈਆ ਰਿਹਾ ਕਿ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ, ਰੋਕਣ ਦੇ ਲਈ ਬੜੀ ਜਦੋਜਹਿਦ ਹੋਈ ਹੈ ਕਿ ਕਿਸਾਨ ਦਿੱਲੀ ਨਾ ਪਹੁੰਚ ਜਾਣ।
ਅੱਗੇ ਵੀ ਤਾਂ ਪੱਥਰ ਚੱਟ ਕੇ ਹੀ ਮੁੜਿਆ, ਮਨਾ ਕੇ ਛੱਡਾਂ।
ਇੱਥੇ ਸ਼ਹੀਦੀਆਂ ਪਾਉਣ ਡਏ ਆਣ ਕੇ, ਕੋਈ ਇਹਨਾਂ ਦੀ ਸ਼ਹੀਦੀ ਦੇ ਪ੍ਰਾਪਤ ਉਹ ਜਿਹੜੇ ਗੋਲੀਆਂ ਚਲਾਉਣ ਡੇ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਗਾਲੜੇ ਬੰਨੇ ਸਾਡੇ ਹੀ ਮਾਵਾਂ ਦੇ ਪੁੱਤ ਆਣ ਕੇ ਖੜੇ ਹੋਏ, ਇਹ ਕੰਮ ਨਹੀਂ ਕਰਨਾ ਚਾਹੀਦਾ।
ਵੈਸੇ ਜੇਕਰ ਇੱਕ ਰਾਤ ਸਾਡੇ ਨਾਲ ਆ ਕੇ ਸੋ ਕੇ ਵੇਖੋ ਕਿੱਦਾਂ ਦਾ ਮਹਿਸੂਸ ਹੁੰਦਾ।
ਮਰੇ ਮੁੱਕਰੇ ਦਾ ਇਲਾਜ ਇਹੀ ਆ ਵੀ ਦੁਬਾਰਾ ਸਾਨੂੰ ਮੈਦਾਨ ਦੇ ਵਿੱਚ ਆਉਣਾ। ਮੋਦੀ ਸਰਕਾਰ ਨੇ ਜ਼ੁਲਮ ਦੀ ਕੋਈ ਕਸਰ ਬਾਕੀ ਨਹੀਂ ਛੱਡੀ। ਹਰ ਹਾਲਤ ਅਸੀਂ ਦਿੱਲੀ ਜਾਵਾਂਗੇ ਜੇ ਉਹ ਮੰਗਾਂ ਨਹੀਂ ਮੰਨੂਗਾ।
ਗੱਲ ਸਿਰੇ ਕਿਉਂ ਨਹੀਂ ਲੱਗ ਰਹੀ ਹੈ?
ਵੀ ਮੋਦੀ ਜਾਂ ਅਮਿਤ ਸ਼ਾਹ ਟਵਿੱਟਰ ਤੇ ਇਹ ਲਿਖੇ ਕਿ MSP ਦੀ ਗਾਰੰਟੀ ਵਾਲਾ ਕਾਨੂੰਨ ਬਣਾਉਣ ਬਾਰੇ ਅਤੇ ਹੋਰ ਮੰਗਾਂ ਬਾਰੇ ਕਿਸਾਨ ਆਗੂਆਂ ਨਾਲ ਗੱਲ ਕੀਤੀ ਜਾਊਗੀ। ਜਦੋਂ ਇਹ ਲਿਖੂਗਾ ਫਿਰ ਗੱਲਬਾਤ ਕਰਾਂਗੇ। ਇਹ ਇਸ ਤਰ੍ਹਾਂ ਦਬਣ ਵਾਲੇ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Connect Newsroom, ਮੈਂ ਹਾਂ ਮਨਦੀਪ ਕੌਰ ਸੰਧੂ ਤੇ ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ ਸ਼ੰਭੂ ਬਾਰਡਰ ਤੇ, ਜਿੱਥੇ ਇੱਕ ਵਾਰ ਮੁੜ ਤੋਂ ਕਿਸਾਨ ਫਿਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰ ਆਏ ਨੇ ਤੇ ਇੱਥੇ ਮੋਰਚਾ ਲੱਗਾ ਹੋਇਆ ਹੈ ਸ਼ੰਭੂ ਬੈਰੀਅਰ ਦੇ ਉੱਪਰ। ਤੇ ਇੱਕ ਪਿੱਛੇ ਦੀ ਤਸਵੀਰ ਅਸੀਂ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਉਹ ਤਸਵੀਰ ਹੈ ਜਿੱਥੇ ਹਰਿਆਣਾ ਪੁਲਿਸ ਲੱਗੀ ਹੋਈ ਹੈ, ਨਾਲ ਪੈਰਾਮਿਲਟਰੀ ਫੋਰਸ ਲੱਗੀ ਹੋਈ ਹੈ ਕਿ ਕਿਸਾਨ ਜਿਹੜੇ ਨੇ ਉਹ ਦਿੱਲੀ ਨਾ ਪਹੁੰਚ ਸਕਣ। ਜਿੱਥੇ ਇਸ ਵੇਲੇ ਅਸੀਂ ਮੌਜੂਦ ਆ, ਇਹ ਉਹ ਜਗ੍ਹਾ ਹੈਗੀ ਹੈ ਜੋ ਦਿੱਲੀ, ਹਰਿਆਣਾ ਔਰ ਪੰਜਾਬ ਨੂੰ ਜਿਹੜਾ ਮੁੱਖ ਮਾਰਗ ਹੈ ਕਨੈਕਟ ਹੁੰਦਾ ਹੈਗਾ ਆ ਤੇ ਕਿਸਾਨਾਂ ਨੂੰ ਰੋਕਣ ਦੇ ਲਈ ਇਸ ਵੇਲੇ ਜਿਹੜੀ ਭਾਰੀ ਪੁਲਿਸ ਫੋਰਸ ਜਿਹੜੀ ਉਧਰ ਵੀ ਲਗਾਈ ਗਈ ਹੈ। ਇੱਕ ਪਾਸੇ ਕਿਸਾਨ ਬੈਠੇ ਹੋਏ ਨੇ ਤੇ ਜਿਸ ਜਗ੍ਹਾ ਤੇ ਇਸ ਵੇਲੇ ਖੜੇ ਹੋਏ ਆ ਅਸੀਂ, ਪਹਿਲਾ ਬੈਰੀਅਰ ਜਿਹੜਾ ਪ੍ਰਵੀਨ ਜੀ ਇੱਥੋਂ ਆਪਾਂ ਦਿਖਾ ਦਿੰਦੇ ਆ ਕਿ ਆ ਜਿਹੜਾ ਬੈਰੀਕੇਡ ਸੀਗਾ ਪਹਿਲਾਂ ਇੱਥੇ ਲਗਾਇਆ ਗਿਆ ਸੀ, ਉਹ ਕਿਸਾਨ ਜਿਹੜੇ ਨੇ ਉਹਨਾਂ ਨੇ ਪੂਰੀ ਜਿਹੜੀ ਜ਼ੋਰ ਅਜਮਾਇਸ਼ ਕੀਤੀ ਕਿ ਅਸੀਂ ਦਿੱਲੀ ਪਹੁੰਚ ਸਕੀਏ, ਇਹ ਬਾਰਡਰ ਜਿਹੜਾ ਪਾਰ ਕਰ ਸਕੀਏ। ਤੇ ਪਹਿਲਾ ਬੈਰੀਕੇਡ ਜਿਹੜਾ ਸੀ ਇੱਥੋਂ ਤੋੜਿਆ ਗਿਆ ਸੀਗਾ, ਤੇ ਉਸ ਦੌਰਾਨ ਜਿਹੜਾ ਸੀ ਕਿਸਾਨਾਂ ਤੇ ਹੰਝੂ ਗੈਸ ਤੇ ਜਿਹੜੇ ਸੀ ਗੋਲੇ ਵੀ ਸੁੱਟੇ ਗਏ ਸੀ। ਤੇ ਨਾਲ ਆਪਾਂ ਤੁਹਾਨੂੰ ਇੱਕ ਹੋਰ ਤਸਵੀਰ ਜਿਹੜੀ ਦਿਖਾਉਣੀ ਹੈ, ਨਾਲ ਨਾਲ ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸਾਨ ਹੁਣ ਕੀ ਕਹਿੰਦੇ ਨੇ, ਕਿਉਂਕਿ ਹੁਣ ਇਸ ਵੇਲੇ ਜਿਹੜਾ ਆ 29 ਫਰਵਰੀ ਦੀ ਤਰੀਕ ਜਿਹੜੀ ਐਲਾਨ ਦਿੱਤੀ ਗਈ ਹੈ ਕਿ ਅਸੀਂ 29 ਤਰੀਕ ਤੱਕ ਜਿਹੜਾ ਸ਼ਾਂਤ ਰਹਿਣਾ ਹੈ। ਹਾਲਾਂਕਿ ਗੱਲਬਾਤ ਜਿਹੜੀ ਹੈ ਬਹੁਤ ਵਾਰ ਕਿਸਾਨ ਸਰਕਾਰ ਦੇ ਨਾਲ ਹੋ ਚੁੱਕੀ ਹੈ, ਚਾਰ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ, ਪੰਜਵੀਂ ਵਾਰ ਸਰਕਾਰ ਕਹਿੰਦੀ ਅਸੀਂ ਗੱਲਬਾਤ ਕਰਾਂਗੇ, ਪਰ ਹਾਲੇ ਜਿਹੜੀਆਂ ਮੀਟਿੰਗਾਂ ਨੇ ਉਹਨਾਂ ਦਾ ਜਿਹੜਾ ਕੋਈ ਵੀ ਸਿੱਟਾ ਨਿਕਲਦਾ ਹੋਇਆ ਨਜ਼ਰ ਨਹੀਂ ਆ ਰਿਹਾ ਹੈਗਾ। ਤਾਂ ਜੋ ਤਸਵੀਰ ਇੱਕ ਹੋਰ ਤੁਹਾਨੂੰ ਦਿਖਾਉਣੀ ਸੀ, ਉਹ ਤਸਵੀਰ ਇਹ ਸਾਹਮਣੇ ਤੁਹਾਨੂੰ ਦਿਖਾਵਾਂਗੇ ਕਿ ਇੱਕ ਕਿਸਾਨ ਦੀ ਜਿਹੜੀ ਫਸਲ ਹੈ, ਜਦੋਂ ਪਹਿਲੀ ਵਾਰ ਜਦੋਂ ਕਿਸਾਨ ਇੱਥੇ ਪਹੁੰਚੇ ਸੀਗੇ, ਉਹਨਾਂ ਨੇ ਦਿੱਲੀ ਜਾਣਾ ਸੀਗਾ, ਤਾਂ ਸਭ ਤੋਂ ਪਹਿਲਾਂ ਇੱਥੇ ਜਦੋਂ ਬੈਰੀਕੇਡ ਲਗਾਏ ਗਏ ਸੀ ਤਾਂ ਕੁਝ ਕਿਸਾਨ ਜਿਹੜੇ ਸੀ ਹੇਠਾਂ ਨੂੰ ਉਤਰ ਆਏ ਸੀ ਕਿ ਪੈਦਲ ਹੀ ਮੋਰਚਾ ਜਿਹੜਾ ਆ ਅਸੀਂ ਫਤਿਹ ਕਰਾਂਗੇ। ਪਰ ਜਦੋਂ ਕਿਸਾਨ ਜਦੋਂ ਜ਼ਮੀਨ ਤੇ ਚ ਗਿਆ, ਤੁਸੀਂ ਇਹ ਦੇਖੋ ਕਿ ਜਿਹੜੀ ਕਣਕ ਸੀ ਪੂਰੀ ਤਰ੍ਹਾਂ ਨਿਸਰੀ ਹੋਈ ਸੀ, ਪਰ ਕਣਕ ਜਿਹੜੀ ਮਿੱਧੀ ਜਾਣ ਕਰਕੇ ਜਿਹੜੀ ਹੈ ਫਸਲ ਜਿਹੜੀ ਪੂਰੀ ਤਰ੍ਹਾਂ ਖਰਾਬ ਹੋ ਗਈ। ਹਾਲਾਂਕਿ ਕਹਿੰਦੇ ਪੰਜਾਬੀਆਂ ਦੇ ਦਿਲ ਬੜੇ ਵੱਡੇ ਹੁੰਦੇ ਨੇ, ਉਹਨਾਂ ਨੇ ਗੱਲ ਕਹੀ ਕਿ ਜਿਹੜੇ ਕਿਸਾਨ ਦੀ ਫਸਲ ਜਿਹੜੀ ਖਰਾਬ ਹੋਈ ਹੈ ਅਸੀਂ ਪੂਰਾ ਜਿਹੜਾ ਮੁਆਵਜ਼ਾ ਦੇਵਾਂਗੇ, ਪਰ ਇਸ ਵੀਰ ਨੇ ਆ ਕੇ ਸਟੇਜ ਤੋਂ ਐਲਾਨ ਕਰ ਦਿੱਤਾ ਕਿ ਮੈਂ ਕੋਈ ਪੈਸਾ ਜਿਹੜਾ ਆ ਨਹੀਂ ਲੈਣਾ ਆ। ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਵੀਰ ਦੀ ਜਿਹੜੀ ਪੂਰੀ ਫਸਲ ਹੈ ਖਰਾਬ ਹੋ ਗਈ। ਉਹਨਾਂ ਨੇ ਕਿਹਾ ਕਿ ਨਾ ਤਾਂ ਮੇਰੇ ਨਾਮ ਤੇ ਕੋਈ ਪੈਸਾ ਲਵੇ ਤੇ ਨਾ ਮੈਂ ਪੈਸਾ ਲੈਣਾ ਹੈ। ਹਾਲਾਂਕਿ ਮੇਰੇ ਕਿਸਾਨਾਂ ਦੀ ਜਿਹੜੀ ਮਿੱਟੀ ਪੈਰਾਂ ਦੀ ਉਹ ਮੇਰੇ ਖੇਤਾਂ 'ਚ ਪਈ ਹੈ, ਮੈਂ ਤਾਂ ਭਾਗਾਂ ਵਾਲਾ ਆ ਕਿ ਅਸੀਂ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਸਾਰੇ ਇਕੱਠੇ ਹੋਏ ਆ। ਤਾਂ ਹਾਲਾਂਕਿ ਤੁਸੀਂ ਦੂਰ ਦੀ ਤਸਵੀਰ ਦਿਖਾ ਦਿੰਦੇ, ਦੇਖੋ ਇੱਧਰ ਸਾਰੇ ਜਿਹੜੇ ਵੀਰ ਵੀ ਖੜੇ ਹੋਏ ਨੇ, ਕਿਸਾਨ ਖੜੇ ਹੋਏ ਨੇ, ਇਹ ਸਵੇਰ ਤੋਂ ਲੈ ਕੇ ਜਿਹੜਾ ਉੱਠ ਜਾਂਦੇ ਨੇ ਤੇ ਲਗਾਤਾਰ ਇੱਕ ਅਰਦਾਸ ਵੀ ਮਨ ਦੇ ਵਿੱਚ ਚੱਲਦੀ ਹੈ ਕਿ ਪਰਮਾਤਮਾ ਇਸ ਮੋਰਚੇ ਨੂੰ ਫਤਿਹ ਕਰੀਏ, ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ ਉਹਨਾਂ ਮੰਗਾਂ ਨੂੰ ਜਿਹੜਾ ਆ ਅਸੀਂ ਜਿਹੜਾ ਮੰਨਿਆ ਜਾਵੇ ਕੇਂਦਰ ਸਰਕਾਰ, ਜੋ ਕਿ ਮੋਦੀ ਸਰਕਾਰ ਹਾਲੇ ਝੁਕਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਤਾਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਦੇ ਵੱਲੋਂ ਜਿਹੜੀਆਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਇੱਕ ਜਿਹੜਾ ਸਾਂਝਾ ਫੋਰਮ ਤੇ ਸੱਦਾ ਦਿੱਤਾ ਗਿਆ, ਚੱਲੋ ਦਿੱਲੀ। ਹੁਣ 29 ਫਰਵਰੀ ਨੂੰ ਵੀ ਕਿਹਾ ਜਾ ਸਕਦਾ ਕਿ ਸ਼ਾਇਦ 29 ਨੂੰ ਵੀ ਕੋਈ ਵੱਡਾ ਐਲਾਨ ਹੋ ਸਕਦਾ ਹੈ। ਤਾਂ ਦਿੱਲੀ ਕਿਸਾਨੀ ਅੰਦੋਲਨ ਦੀਆਂ ਜਿਹੜੀਆਂ ਅਧੂਰੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਵੀ ਪੂਰਾ ਕਰਵਾਉਣਾ ਹੈ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਹੋਏ ਸੀ ਕਿਸਾਨ ਉਹਨਾਂ ਨੂੰ ਇਨਸਾਫ ਦਿਵਾਉਣਾ ਹੈ, ਜਿਹੜੇ ਦੋਸ਼ੀ ਮੰਤਰੀ ਸੀ ਉਹਨਾਂ ਨੂੰ ਅਹੁਦੇ ਤੋਂ ਬਰਖਾਸਤ ਕਰਨਾ ਤੇ ਦੋਸ਼ੀ ਆਸ਼ੀਸ਼ ਮਿਸ਼ਰਾ ਟਹਿਣੀ ਨੂੰ ਜੇਲ੍ਹ 'ਚ ਜਿਹੜੀ ਬੰਦ ਕਰਨ ਦੀ ਮੰਗ ਵੀ ਇਹਨਾਂ ਕਿਸਾਨਾਂ ਵੱਲੋਂ ਕੀਤੀ ਗਈ ਹੈ। ਹਾਲਾਂਕਿ ਸਵਾਮੀਨਾਥਨ ਕਮਿਸ਼ਨ ਦੀ ਜੋ ਰਿਪੋਰਟ ਹੈਗੀ ਹੈ ਉਹਦੇ ਜਿਹੜਾ C2+50 ਫਾਰਮੂਲੇ ਦੇ ਅਨੁਸਾਰ ਜਿਹੜਾ MSP ਦੀ ਜਿਹੜੀ ਗਰੰਟੀ ਦਾ ਕਾਨੂੰਨ ਹੈ ਉਹ ਲਾਗੂ ਕਰਵਾਉਣਾ, ਕਿਸਾਨਾਂ ਤੇ ਮਜ਼ਦੂਰਾਂ ਦੀਆਂ ਕੁੱਲ ਕਰਜ਼ ਮੁਕਤੀ ਕਰਨ ਦੀਆਂ ਮੰਗਾਂ ਹੈਗੀਆਂ ਨੇ, ਬਿਜਲੀ ਸੋਧ ਬਿੱਲ 2020 ਨੂੰ ਜਿਹੜੇ ਚਿੱਪ ਵਾਲੇ ਮੀਟਰ ਹੈਗੇ ਆ ਉਹਨਾਂ ਨੂੰ ਲਾਗੂ ਕਰਵਾਉਣ ਤੋਂ ਰੋਕਣ ਅਤੇ ਚਿੱਪ ਵਾਲੇ ਮੀਟਰ ਲਗਵਾਉਣ ਤੋਂ ਜਿਹੜਾ ਰੋਕਣ ਦੀ ਜਿਹੜੀ ਗੱਲ ਕਹੀ ਗਈ ਹੈਗੀ ਆ। ਹੋਰ ਮੰਗਾਂ ਨੇ, ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ ਹੋਣੀ ਵੀ ਸਾਹਮਣੇ ਬੈਠੇ ਹੋਏ ਨੇ, ਖੜੇ ਹੋਏ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ।
ਕਿ ਇਹਨਾਂ ਦੇ ਵਿੱਚ ਅਜੇ ਵੀ ਜੋਸ਼ ਉਸੇ ਤਰ੍ਹਾਂ ਬਰਕਰਾਰ ਹੈ। ਪਰ ਜੇ ਗੱਲ ਕਰੀਏ, ਪਰ ਹਲੇ ਸਰਕਾਰ ਜਿਹੜੀ ਝੁਕਣ ਦਾ ਨਾਮ ਨਹੀਂ ਲੈ ਰਹੀ ਹੈਗੀ ਆ। ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਕੀ ਕਹਿਣਾ ਚਾਹੋਗੇ ਕਿ ਅਜੇ ਵੀ ਤੁਹਾਡੀ ਇੰਨੇ ਬਜ਼ੁਰਗ ਹੋ ਗਏ ਹੋ, ਅੱਜ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਅਸੀਂ ਸੜਕਾਂ ਤੇ ਉਤਰ ਆਏ ਹਾਂ ਤੇ ਸਰਕਾਰ ਵੀ ਕਿਤੇ ਝੁਕਦੀ ਨਜ਼ਰ ਨਹੀਂ ਆ ਰਹੀ ਹੈ?
ਵੇਖੋ ਜੀ, ਇਹ ਡੂੰਘਾ ਕੰਮ ਚੱਲ ਪੈਂਦਾ ਨਾ ਜਦੋਂ, ਉਦੋਂ ਫਿਰ ਬੜੀਆਂ ਪਰੇਸ਼ਾਨੀਆਂ ਦਾ ਟੱਕਰਾ ਕਰਨਾ ਪੈਂਦਾ। ਇਹ ਮਸਲਾ ਹੱਲ ਜਿਹੜਾ ਨੇ ਸਾਡੀਆਂ 23 ਫਸਲਾਂ ਦਾ ਹੈ, ਇਹ ਇਹਨਾਂ ਨੂੰ ਦੇਣਾ ਪੈਣਾ। ਹਾਂਜੀ, ਜਿੰਨਾ ਚਿਰ ਦੇਣਗੇ ਓਨਾ ਚਿਰ ਕਿਸਾਨ ਨਹੀਂ ਇੱਥੋਂ ਉੱਠਣਗੇ।
ਤੁਹਾਡੀ ਜ਼ਮੀਨ ਕਿੰਨੀ ਹੈ?
ਜ਼ਮੀਨ ਮੇਰੀ 2-2.5 ਕਿੱਲੇ ਪੈਲੀ ਹੈ ਜੀ। ਹਾਂਜੀ।
ਤੇ ਜਦੋਂ ਆਪਾਂ ਕਹਿੰਦੇ ਕਿ ਜਿਹੜੀ ਇੱਕ ਜਿਹੜਾ ਕਿਸਾਨ ਹੁੰਦਾ ਹੈ ਆਪਣੀ ਫਸਲ ਨੂੰ ਪੁੱਤਾਂ ਦੇ ਵਾਂਗ ਪਾਲਦਾ ਹੈ, ਤੇ ਅੱਜ ਆਪਣੀ ਤੁਸੀਂ ਉਹਨਾਂ ਪੁੱਤਾਂ ਦੇ ਹੱਕਾਂ ਦੇ ਲਈ ਇੱਥੇ ਸੜਕਾਂ ਤੇ ਉਤਰ ਆਏ ਹੋ।
ਹਾਂਜੀ, ਇਸ ਕਰਕੇ ਬੈਠੇ ਹਾਂ ਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਵੀ ਫਸਲ ਬੜੀ ਔਖੀ ਸਾਡੇ ਕੋਲ ਪਾਲੀ ਜਾਂਦੀ ਹੈ। 6-3 ਮਹੀਨੇ ਉਹਦੇ ਫਸਲ ਦੇ ਮੂੰਹ ਵੱਲ ਵੇਖੀਦਾ, ਜਦੋਂ ਸਾਡੀ ਫਸਲ ਪੱਕ ਜਾਂਦੀ ਆ ਉਦੋਂ ਸਾਡੀ ਫਸਲ ਦਾ ਰੇਟ ਨਹੀਂ ਲੱਗਦਾ। ਹੁਣ ਆਪਾਂ ਇੱਕ ਕਿੱਲੇ ਦੀਆਂ ਢੇਰੀਆਂ ਤਿੰਨ ਲਾ ਦਈਏ ਨਾ, ਤਾਂ ਉਹ ਢੇਰੀਆਂ ਜਿਹੜੀਆਂ ਵੱਖੋ ਵੱਖ ਰੇਟ ਲੱਗਦਾ, ਇੱਕ ਰੇਟ ਨਹੀਂ ਸਾਨੂੰ ਮਿਲਦਾ। ਇਹ ਸਰਕਾਰ ਦੀ ਨਲਾਇਕੀ ਕਰਕੇ ਆ। ਇਹੋ ਸਾਨੂੰ ਫਸਲ ਦਾ ਰੇਟ ਵਧੀਆ ਮਿਲੇ ਤਾਂ ਸਾਨੂੰ ਕੀ ਇੱਥੇ ਲੋੜ ਹੈ ਬਹਿਣ ਦੀ। ਹੁਣ ਸਾਰੇ ਘਰਾਂ ਦੇ ਕੰਮ ਛੱਡ ਕੇ ਆਏ ਆ, ਸਾਨੂੰ ਕੋਈ ਚਾਅ ਨਹੀਂ ਹੈਗਾ ਵੀ ਆਪਾਂ ਦਿੱਲੀ ਜਾ ਕੇ ਬਹੀਏ। ਇਹ ਸਾਡਾ ਐਨਐਸਪੀ ਕਾਨੂੰਨ ਜਿਹੜਾ ਵਾ ਵਾਪਸ ਸਾਨੂੰ ਕੀਤਾ ਜਾਵੇ। ਇਹਨਾਂ ਮੰਗਾਂ ਮੰਨੀਆਂ ਵੀ ਆ, ਮੰਗੀਆਂ ਤੇ ਮੰਨੀਆਂ, ਇਹ ਫਿਰ ਨਾ ਕਰਨ ਡੇ ਆ। ਤੇ ਜੇ ਸਾਡਾ ਇਹ ਮਸਲਾ ਹੱਲ ਕਰ ਦੇਣ ਤਾਂ ਆਪਾਂ ਇੱਥੋਂ ਵਾਪਸ ਜਾਣਾ ਚਾਹੁੰਦੇ ਹਾਂ।
ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ?
ਅਸੀਂ ਅੰਮ੍ਰਿਤਸਰ ਦੇ ਜ਼ਿਲ੍ਹਾ ਤੇ ਹਲਕਾ ਸਾਡਾ ਮਜੀਠਾ, ਪਿੰਡ ਭੰਗਾਲੀ ਕਲਾਂ ਜੀ।
ਸਾਰੇ ਜਣੇ ਇਕੱਠੇ ਹੋ ਕੇ ਆਏ ਹੋ ਔਰ ਜਿਸ ਤਰੀਕੇ ਨਾਲ ਸ਼ੁਭਕਰਨ ਦੀ ਮੌਤ ਵੀ ਹੋਈ ਹੈ, ਕਿਉਂਕਿ ਦੇਖੋ ਇੱਕ ਮਾਵਾਂ ਜਦੋਂ ਆਪਣੇ ਪੁੱਤ ਤੋਰਦੀਆਂ ਨੇ, ਕਹਿੰਦੀਆਂ ਕਿ ਤੁਸੀਂ ਸਾਰੇ ਜਣੇ ਉੱਥੇ ਪਹੁੰਚੋ, ਅਸੀਂ ਆਪਣੇ ਜਿਹੜੇ ਹੱਕ ਨੇ ਉਹ ਲੈ ਕੇ ਆਉਣੇ ਨੇ। ਤੇ ਜਦੋਂ ਇੱਕ 21 ਸਾਲ ਦਾ ਨੌਜਵਾਨ ਇੱਥੋਂ ਤੁਰਦਾ ਆ, ਉਹ ਵੀ ਗੋਲੀ ਲੱਗਦੀ ਹੈ ਸਿਰ ਦੇ ਉੱਪਰ, ਤਾਂ ਤੁਹਾਡੇ ਦਿਲ 'ਚ ਵੀ ਧੂਹ ਪੈਂਦੀ ਹੋਏਗੀ?
ਧੂਹ ਤਾਂ ਸਾਰਿਆਂ ਦੇ ਪੈਂਦੀ, ਸਾਰੇ ਇੰਡੀਆ ਦੇ ਵਿੱਚ ਹੀ ਪੈਣ ਡਈ ਧੂਹ ਵੀ ਜੋ ਇਹਨਾਂ ਨੇ ਮਾੜਾ ਕੀਤਾ। ਇਹ ਅਸਲ ਮਸਲਾ ਇਹ ਆ, ਜੋ ਸਰਕਾਰੀ ਹਥਿਆਰ ਆ ਉਹ ਨਹੀਂ ਇਹ ਵਰਤ ਰਹੇ। ਇਹਨਾਂ ਆਰਐਸਐਸ ਦੇ ਬੰਦੇ ਵਾੜੇ ਵਿੱਚ, ਉਹਨਾਂ ਨੂੰ ਬੁਲਟ ਪ੍ਰੂਫ ਜੈਕਟਾਂ ਪਵਾਈਆਂ ਗਈਆਂ ਵਾ ਤੇ ਉਹਨਾਂ ਕੋਲ ਗੋਲੀ ਚਲਾਉਣ ਡੇ ਆ। ਇਹ ਸਰਕਾਰੀ ਹਥਿਆਰ ਨਹੀਂ ਵਿੱਚ ਵਰਤਣ ਡੇ, ਇਹ ਪ੍ਰਾਈਵੇਟ ਹਥਿਆਰ 315 ਰੌਂਦ ਹੋਏ ਆਪਣੇ 32 ਬੋਰ ਦੇ। ਹੁਣ ਜਿਹੜੇ ਮੁੰਡੇ ਦੇ ਗੋਲੀ ਵੱਜੀ ਉਹ 32 ਬੋਰ ਪਿਸਟਲ ਦੀ ਵੱਜੀ ਹੈ ਜੀ। ਉਹ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਤੁਸੀਂ ਆਰਐਸਐਸ ਦੇ ਬੰਦੇ ਵਾੜੇ ਉਹ ਵਿੱਚ ਨਾ ਵਾੜਨ, ਤੇ ਸਰਕਾਰੀ ਦੀ ਚਲੋ ਜਿਹੜੀ ਆਪਣੇ ਫੋਰਸ ਬਣੀ ਆ ਉਹ ਤਾਂ ਹੈ ਹੀ ਹੈ ਵਾ, ਤੇ ਪ੍ਰਾਈਵੇਟ ਜਿਹੜੇ ਬੰਦੇ ਉਹ ਵਿੱਚੋਂ ਕੱਢੇ ਜਾਣ ਜੀ।
ਜੀ, ਜਿਸ ਤਰੀਕੇ ਨਾਲ ਸਾਰੇ ਕਿਸਾਨ ਖੜੇ ਨੇ, ਤੁਸੀਂ ਨੌਜਵਾਨ ਪੀੜ੍ਹੀ ਹੋ, ਤੁਸੀਂ ਆ ਕੇ ਆਪਦੀਆਂ ਖੇਤਾਂ ਦੀ ਫਸਲ ਵੀ ਸਾਂਭਦੇ ਹੋ ਤੇ ਇੱਥੇ ਆ ਕੇ ਜਿਹੜਾ ਇਹ ਮਾਹੌਲ ਦੇਖਦੇ ਹੋ, ਕਿਉਂਕਿ ਇੱਕ ਪਾਸੇ ਉਧਰ ਫੋਰਸ ਲੱਗੀ ਹੋਈ ਹੈ, ਇੱਕ ਪਾਸੇ ਤੁਸੀਂ ਜਦੋਜਹਿਦ ਪੂਰੀ ਕਰ ਰਹੇ ਹੋ ਕਿਸ ਤਰ੍ਹਾਂ ਦਿੱਲੀ ਪਹੁੰਚ ਜਾਈਏ ਜਾਂ ਸਾਡੀਆਂ ਇੱਥੇ ਹੀ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਹੋ ਜਾਣ।
ਜਿਹੜੀ ਮੰਗਾਂ ਸੀ ਇਹ ਤਾਂ ਆਮ ਦੇ ਤੋਂ ਆਮ ਮੰਗਾਂ ਦੇਖੋ ਤੁਹਾਡੇ ਸਾਹਮਣੇ, ਕੋਈ ਬਹੁਤੀ ਉਹ ਨਹੀਂ ਹੈਗੀਆਂ। ਹੁਣ IPL ਦੇ ਮੈਚ ਚੱਲ ਰਹੇ ਹੈ, ਉਹਦੇ ਵਿੱਚ ਜਿਹੜਾ ਇਹਨਾਂ ਦਾ ਸਚਿਨ ਤੇਂਦੁਲਕਰ ਦਾ ਬੇਟਾ ਏ, ਉਹਦਾ ਸਭ ਤੋਂ ਘੱਟ ਰੇਟ ਲੱਗਿਆ 20 ਲੱਖ ਰੁਪਈਆ, ਠੀਕ ਆ। ਉਹ ਕਿਉਂ ਉਹਦਾ 50,000 ਰੁਪਈਆ ਵੀ ਲੱਗ ਸਕਦਾ ਤਾ, ਕਿਉਂਕਿ ਉਹਦੇ ਪਰ ਵੀ MSP ਲੱਗਿਆ ਹੋਇਆ। ਉਹਨਾਂ ਤਾਂ ਲੱਗਿਆ ਹੋਇਆ ਕਿ ਉਹ ਅਸੀਂ ਇਹ ਕਹਿੰਦੇ ਹਾਂ ਵੀ ਜਿੱਕਣ ਉਹਨਾਂ ਦਾ ਉਹ ਵੀ ਇੱਕ ਫਸਲ ਦਾ ਉਹਨਾਂ ਦਾ ਆਪਣਾ IPL ਦਾ ਪਲੇਅਰ ਅਤੇ ਉਹਨਾਂ ਦਾ ਰੇਟ ਜਿਹੜਾ ਲੱਗਿਆ ਤਾਂ 20 ਲੱਖ ਰੁਪਈਆ ਸਭ ਤੋਂ ਘੱਟ ਲੱਗਿਆ, ਕਿਸੇ ਨੇ ਨਹੀਂ ਖਰੀਦਿਆ, ਉਹ ਅੰਬਾਨੀਆਂ ਨੇ ਖਰੀਦਿਆ ਉਹ ਰੇਟ ਬੰਦੇ ਦਾ। ਅਤੇ ਮੁੜ ਕੇ ਆਪਣੇ ਆਹੀ ਅਸੀਂ ਚਾਹੁੰਦੇ ਜੋ ਸਾਡੀਆਂ ਫਸਲਾਂ ਦਾ ਰੇਟ ਆ, ਸਾਡਾ ਜੋ ਸਾਨੂੰ ਅਸਲੀ ਰੇਟ ਸਾਨੂੰ ਉਹ ਮਿਲਣਾ ਚਾਹੀਦਾ। ਹੁਣ ਚਾਰ ਬੰਦੇ ਨੇ, ਉਹਨੇ ਹਰੇਕ ਦੀ ਚਾਰ ਚਾਰ ਅਲੱਗ ਅਲੱਗ ਢੇਰੀਆਂ ਨੇ, ਉਹ ਹਰੇਕ ਨੂੰ ਅਲੱਗ ਅਲੱਗ ਰੇਟ ਮਿਲਦਾ, ਸਾਨੂੰ ਸੇਮ ਰੇਟ ਮਿਲਣਾ ਚਾਹੀਦਾ। ਇਹ ਚੀਜ਼ 'ਤੇ ਸਾਡੀਆਂ ਮੰਗਾਂ ਨੇ।
ਔਰ ਜਿਸ ਤਰੀਕੇ ਨਾਲ ਸਰਕਾਰ ਦਾ ਰਵੱਈਆ ਰਿਹਾ ਬਾਪੂ ਜੀ ਰੋਕਣ ਦਾ ਕਿਸਾਨਾਂ ਨੂੰ, ਕਹਿੰਦੇ ਕਿ ਜਿਹੜਾ ਪ੍ਰਦਰਸ਼ਨ ਕਰਨਾ ਸਾਡਾ ਹੱਕ ਹੁੰਦਾ ਹੈ, ਲੋਕਤੰਤਰਿਕ ਹੱਕ ਹੈ ਆਪਣਾ ਕਿ ਅਸੀਂ ਆਪਣੀ ਜਿਹੜੀ ਮੰਗ ਨੂੰ ਆ ਕਿਸ ਤਰੀਕੇ ਨਾਲ ਪੂਰਾ ਕਰਵਾਉਣਾ ਆ, ਪਰ ਜਿਸ ਤਰੀਕੇ ਨਾਲ ਸਰਕਾਰ ਦਾ ਰਵੱਈਆ ਰਿਹਾ ਕਿ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ, ਰੋਕਣ ਦੇ ਲਈ ਬੜੀ ਜਦੋਜਹਿਦ ਹੋਈ ਹੈ ਕਿ ਕਿਸਾਨ ਦਿੱਲੀ ਨਾ ਪਹੁੰਚ ਜਾਣ, ਉਸ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੈਗੇ ਹੋ?
ਅਸੀਂ ਤਾਂ ਇਹੀ ਸੋਚਦੇ ਹਾਂ ਵੀ ਇਹ ਜਾਣੇ ਚਾਹੀਦੇ ਨੇ, ਇਹਨਾਂ ਦਾ ਹੱਕ ਆ, ਕਿਉਂਕਿ ਪੀਸਫੁੱਲ ਅਸੀਂ ਕਰ ਸਕਦੇ ਹਾਂ ਤੇ ਸਾਨੂੰ ਕਿਉਂ ਨਹੀਂ ਕਰਨ ਦਿੱਤਾ ਜਾਂਦਾ ਜਦ ਹੋਰ ਸਾਰੇ ਕਰ ਸਕਦੇ ਨੇ, ਸਾਰੇ ਮਹਿਕਮੇ ਵਾਲੇ ਕਰ ਸਕਦੇ ਨੇ ਪ੍ਰਦਰਸ਼ਨ, ਤੇ ਜ਼ਿਮੀਂਦਾਰ ਕਿਉਂ ਨਹੀਂ ਕਰ ਸਕਦੇ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾਂ ਬਾਰੇ ਕੀ ਕਹਿਣਾ ਚਾਹੋਗੇ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨੂੰ ਮੰਨ ਲੈਣੇ ਚਾਹੀਦੇ ਨੇ, ਅਖੀਰ ਨੂੰ ਉਹਨੂੰ ਮੰਨਣੇ ਪੈਣੇ ਨੇ। ਅੱਗੇ ਵੀ ਤਾਂ ਪੱਥਰ ਚੱਟ ਕੇ ਹੀ ਮੁੜਿਆ, ਮਨਾ ਕੇ ਛੱਡਾਂਗੇ, ਹਾਂ, ਜਦ ਮਰਜ਼ੀ ਆ ਮੰਨੇ। ਇਹ
ਹੁਣ ਲੋਕ ਸਭਾ ਚੋਣਾਂ ਵੀ ਨੇੜੇ ਆ ਰਹੀਆਂ ਨੇ, ਕੀ ਲੱਗਦਾ ਕਿ ਮੰਗਾਂ ਮੰਨੀਆਂ ਜਾਣਗੀਆਂ ਜਾਂ ਫਿਰ ਨਹੀਂ? ਜੇ ਆਪਣੇ ਲੋਕ ਕੀ ਸੋਚਦੇ ਨੇ ਚੋਣਾਂ ਨੂੰ ਲੈ ਕੇ ਵੀ?
ਚੋਣਾਂ ਨੂੰ ਲੈ ਕੇ ਤਾਂ ਸੋਚਦੇ ਨੇ ਆਪਣੇ ਲੋਕ ਤਾਂ ਬਹੁ ਗਿਣਤੀ ਆ, ਬਹੁ ਗਿਣਤੀ ਦਾ ਰਾਜ ਆ, ਘੱਟ ਗਿਣਤੀ ਦਾ ਕੋਈ ਰਾਜ ਨਹੀਂ। ਘੱਟ ਗਿਣਤੀ ਤਾਂ ਜਿਵੇਂ ਮਰਜ਼ੀ ਆ ਤੁਸੀਂ ਦਬਾ ਦਿਓ।
ਅਸੀਂ ਜੀ ਦਾਲਮ ਨੰਗਲ ਤੋਂ ਆਏ ਹਾਂ, ਗਰੇਵਾਲ ਤੋਂ। ਅਸੀਂ ਇਸੇ ਕਰਕੇ ਆਏ ਹਾਂ ਕਿ ਸਾਡੀਆਂ ਮੰਗਾਂ ਪੂਰੀਆਂ ਹੋਣ। ਆ ਜਿਹੜੇ ਆਣ ਕੇ ਬੈਠੇ ਆ, ਇਹ ਸਿਰਫ ਆਪਣੀਆਂ ਮੰਗਾਂ ਲਈ ਬੈਠੇ ਆ, ਆਪਣੇ ਹੱਕ ਲਈ ਬੈਠੇ ਆ। ਇਹਨਾਂ ਦਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ? ਇਹਨਾਂ ਦਾ ਹੱਕ ਦੇਣ ਤੇ ਆਪਣੇ ਘਰਾਂ ਨੂੰ ਚੱਲ ਜਾਣ। ਇੱਥੇ ਸ਼ਹੀਦੀਆਂ ਪਾਉਣ ਡਏ ਆਣ ਕੇ, ਕੋਈ ਇਹਨਾਂ ਦੀ ਸ਼ਹੀਦੀ ਦੇ ਪ੍ਰਾਪਤ ਉਹ ਜਿਹੜੇ ਗੋਲੀਆਂ ਚਲਾਉਣ ਡੇ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਗਾਲੜੇ ਬੰਨੇ ਸਾਡੇ ਹੀ ਮਾਵਾਂ ਦੇ ਪੁੱਤ ਆਣ ਕੇ ਖੜੇ ਹੋਏ, ਇਹ ਕੰਮ ਨਹੀਂ ਕਰਨਾ ਚਾਹੀਦਾ ਉਹਨਾਂ ਨੂੰ। ਤੇ ਜੋ ਹੱਕ ਹੈ ਇਹ ਕਿਸਾਨਾਂ ਦੇ ਹੱਕ ਦੇਣੇ ਚਾਹੀਦੇ ਆ, ਮਜ਼ਦੂਰਾਂ ਦੇ, ਕਿਸਾਨਾਂ ਦੇ, ਇਹਨਾਂ ਨੂੰ ਹੱਕ ਮਿਲਣੇ ਚਾਹੀਦੇ ਆ ਜੀ, ਇਹ ਮਿਲਣੇ ਚਾਹੀਦੇ ਆ।
ਬਿਲਕੁਲ ਜੀ, ਤਾਂ ਹਰ ਪਾਸੇ ਇੱਕੋ ਜਿਹੜੀ ਆਵਾਜ਼ ਹੈ ਉਹ ਇਹੀ ਹੈ ਕਿ ਸਾਡੇ ਜਿਹੜੇ ਹੱਕ ਸਾਨੂੰ ਮਿਲਣੇ ਚਾਹੀਦੇ ਨੇ। ਤਾਂ ਇਹ ਇਹਨਾਂ ਨੇ ਪੂਰੀ ਜਿਹੜੀ ਆ ਸਵੇਰ ਤੋਂ ਲੈ ਕੇ ਜਿਹੜੀ ਡਿਊਟੀ ਨਿਭਾਉਂਦੇ ਨੇ, ਵੱਖਰੀ ਵੱਖਰੀ ਤਰੀਕੇ ਡਿਊਟੀਆਂ ਨੇ ਇਹਨਾਂ ਸਾਰਿਆਂ ਨੇ ਲਗਾਈਆਂ ਤੇ ਪ੍ਰਸ਼ਾਦਾ ਵੀ ਖੁੱਲ੍ਹਾ ਲੰਗਰ ਵੀ ਵਰਤਦਾ। ਕਹਿੰਦੇ ਕਿ ਕੋਈ ਪੰਜਾਬ ਆਵੇ ਤਾਂ ਭੁੱਖਾ ਨਹੀਂ ਜਾਂਦਾ, ਤੇ ਵਾਕਈ ਇੱਥੇ ਜਿਹੜੀ ਇਹਨਾਂ ਦੇ ਹੱਥਾਂ 'ਚ ਇਹੋ ਜਿਹੀ ਬਰਕਤ ਹੈ ਕਿ ਇਹ ਹਮੇਸ਼ਾ ਇੱਥੇ ਕੋਈ ਰੱਜ ਕੇ ਜਾਂਦਾ ਹੈ ਤੇ ਚਾਹੇ ਉਧਰ ਵੀ ਲੱਗੇ ਨੇ ਤੇ ਪ੍ਰਸ਼ਾਦਾ ਉਧਰ ਵੀ ਜਾਂਦਾ ਆ, ਪ੍ਰਸ਼ਾਦਾ ਇੱਧਰ ਵੀ ਪੁਲਿਸ ਨੂੰ ਵਰਤਾ ਰਹੇ ਨੇ। ਹਾਲਾਂਕਿ ਉਹੀ ਇਹਨਾਂ ਤੇ ਉਹਨਾਂ ਦੀ ਵੀ ਡਿਊਟੀ ਹੈ, ਉਹਨਾਂ ਨੂੰ ਪਿੱਛੋਂ ਆਰਡਰ ਹੁੰਦੇ ਨੇ ਕਿ ਕਿਸਾਨ ਜਿਹੜੇ ਨੇ ਅੱਗੇ ਨਹੀਂ ਜਾਣੇ ਚਾਹੀਦੇ ਨੇ, ਪੂਰੀ ਤਰ੍ਹਾਂ ਰੋਕਦੇ ਨੇ। ਪਰ ਇਹ ਵੀ ਕਹਿੰਦੇ ਨੇ ਕਿ ਸਾਡੇ 'ਚ ਉਹ ਜੋਸ਼ ਹੈ ਕਿ ਅਸੀਂ ਆਪਣੇ ਜਿਹੜੇ ਹੱਕ ਨੇ ਉਹ ਲੈ ਕੇ ਹੀ ਜਾਣੇ ਨੇ। ਪਹਿਲਾਂ ਵੀ ਜਿੱਤੇ ਸੀ ਤੇ ਹੁਣ ਵੀ ਜਿੱਤ ਕੇ ਮੁੜਾਂਗੇ। ਪਰ ਮੋਦੀ ਸਰਕਾਰ ਜਿਹੜੀ ਹੈ, ਕਹਿੰਦੇ ਕਿ ਵਾਅਦਾ ਖਿਲਾਫੀ ਸਾਡੇ ਨਾਲ ਜ਼ਰੂਰ ਕਰ ਰਹੀ ਹੈ ਕਿ ਹਾਲ ਤੱਕ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਪੂਰੀਆਂ ਨਹੀਂ ਹੋ ਰਹੀਆਂ ਹੈਗੀਆਂ। ਸੋ ਅੱਗੇ ਦੀ ਤਸਵੀਰ ਵੀ ਦਿਖਾਵਾਂਗੇ ਤੁਹਾਨੂੰ, ਅੱਗੇ ਵੀ ਚੱਲਾਂਗੇ ਕਿ ਹੋਰ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਕਿੰਨੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਅੱਗੇ ਵੀ ਖੜੀਆਂ ਹੋਈਆਂ ਨੇ। ਇਹ ਦੇਖੋ ਕਿ ਇਹਨਾਂ ਦਾ ਵੀ ਦਿਲ ਕਰਦਾ ਹੈ ਕਿ ਘਰ 'ਚ ਇਹ ਜਦੋਂ ਹੁੰਦੇ ਨੇ ਤਾਂ ਥਾਲੀ ਦੇ ਵਿੱਚ ਰੱਖ ਕੇ ਰੋਟੀ ਖਾਂਦੇ ਨੇ ਬੜੇ ਸਕੂਨ ਦੇ ਨਾਲ, ਤੇ ਅੱਜ ਸੜਕਾਂ ਤੇ ਉਤਰ ਕੇ ਹੱਥਾਂ ਤੇ ਪ੍ਰਸ਼ਾਦੇ ਛਕਦੇ ਹੋਏ ਨਜ਼ਰ ਆ ਰਹੇ ਨੇ। ਸੋ ਇਹ ਬਾਪੂ ਜੀ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ, ਪਰ ਇੱਥੇ ਲੰਗਰ ਬੇਸ਼ੱਕ ਖੁੱਲਾ ਵਰਤਦਾ ਆ, ਇਹਨਾਂ ਦੇ ਦਿਲ ਬੜੇ ਵੱਡੇ ਨੇ, ਪਰ ਕਹਿੰਦੇ ਕਿ ਅਸੀਂ ਆਪਣੇ ਹੱਕੀ ਮੰਗਾਂ ਨੂੰ ਲੈ ਕੇ ਉਤਰੇ ਆ ਨਾ, ਸਾਡੀਆਂ ਉਹ ਮੰਗਾਂ ਨੇ, ਸਾਨੂੰ ਜਿਹੜੀ ਆ ਜੋ ਸਾਨੂੰ ਚਾਹੀਦਾ ਹੈ ਸਾਨੂੰ ਉਹ ਦੇ ਦਿਓ, ਅਸੀਂ ਚੁੱਪ ਸ਼ਾਂਤੀ ਦੇ ਨਾਲ ਇੱਥੋਂ ਚਲੇ ਜਾਂਦੇ ਆ। ਤਾਂ ਤੁਸੀਂ ਇਹਨਾਂ ਦੇ ਵਿੱਚ ਇਹਨਾਂ ਦੇ ਹੱਥਾਂ ਵੱਲ ਤੁਸੀਂ ਇੱਕ ਵਾਰ ਦੇਖੋ, ਪ੍ਰਸ਼ਾਦੇ ਹੱਥਾਂ ਦੇ ਉੱਪਰ ਛਕਦੇ ਨੇ। ਇਹ ਉਹ ਸਾਰੇ ਨੇ ਜੋ ਚੰਗੇ ਘਰਾਂ ਤੋਂ ਬਿਲੋਂਗ ਕਰਦੇ ਨੇ, ਆਪਣੇ ਘਰ ਦੇ ਵਿੱਚ ਬੜੇ ਸਕੂਨ ਦੇ ਨਾਲ ਪ੍ਰਸ਼ਾਦਾ ਛਕਦੇ ਨੇ ਤੇ ਅੱਜ ਸੜਕਾਂ ਤੇ ਉਤਰ ਕੇ ਇਸ ਤਰੀਕੇ ਨਾਲ ਜਿਹੜਾ ਪ੍ਰਸ਼ਾਦੇ ਛਕਣੇ ਪਏ ਨੇ। ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਮੋਦੀ ਸਰਕਾਰ ਨੂੰ, ਜੇ ਮੰਨ ਜਾਣ ਤੇ ਚੰਗੀ ਗੱਲ ਏ। ਵੈਸੇ ਜੇ ਅਗਰ ਇੱਕ ਰਾਤ ਸਾਡੇ ਨਾਲ ਆ ਕੇ ਸੋ ਕੇ ਵੇਖੋ ਕਿੱਦਾਂ ਦਾ ਮਹਿਸੂਸ ਹੁੰਦਾ ਵਾ।
ਬਿਲਕੁਲ, ਠੰਡ ਵੀ ਹੈ।
ਠੀਕ ਹੈ ਨਾ ਜੀ? ਉਥੋਂ ਦਰਿਆ 'ਚ ਪਾਣੀ ਛੱਡਤਾ, ਠੰਡ ਹੋਰ ਲੱਗਦੀ ਪਈ ਏ। ਸਾਰੇ ਇੰਨੇ ਕਿਸਾਨ ਦੁਖੀ ਹੋ ਰਹੇ ਨੇ। ਇਹਨਾਂ ਨੂੰ ਚਾਹੀਦਾ ਜਿਵੇਂ ਕਿਸਾਨਾਂ ਦੀ ਮੰਗਾਂ ਮੰਨਣੀਆਂ ਚਾਹੀਦੀਆਂ ਨੇ। ਆਹੀ ਕਹਿਣਾ ਸਾਡਾ।
ਬਿਲਕੁਲ ਜੀ, ਮੰਗਾਂ ਤਾਂ ਜ਼ਰੂਰ ਮੰਨਣੀਆਂ ਚਾਹੀਦੀਆਂ। ਹਾਂਜੀ ਬਾਪੂ ਜੀ, ਤੁਹਾਡੇ ਮਨ 'ਚ ਬੜੇ ਸਵਾਲ ਸੀਗੇ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਕਿ ਸਰਕਾਰ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ?
ਮੈਂ ਜਸਦੇਵ ਸਿੰਘ ਲੜ ਤੋਂ ਜਨਰਲ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ, ਜੋ ਕਿ 200 ਜਥੇਬੰਦੀਆਂ ਅਸੀਂ ਲੜਾਈ ਲੜ ਰਹੇ ਹਾਂ ਸਾਂਝੇ ਤੌਰ ਤੇ, ਜਿਹਦਾ ਸਾਂਝਾ ਫੋਰਮ ਬਣਿਆ, ਉਹਦੇ ਇੱਕ ਬਕਾਇਦਾ ਅਸੀਂ ਮੈਂਬਰ ਹਾਂ। ਸੋ ਕਹਿਣਾ ਇਹੀ ਆ ਵੀ ਅਸੀਂ 2 ਸਾਲ 2 ਮਹੀਨੇ 4 ਦਿਨ ਜਿਹੜਾ ਸਬਰ ਕੀਤਾ। ਮੋਦੀ ਸਰਕਾਰ ਨੇ 9 ਦਸੰਬਰ 2021 ਨੂੰ ਬਹੁਤੀਆਂ ਮੰਗਾਂ ਮੰਨ ਲਈਆਂ ਸੀ ਲਿਖਤੀ ਰੂਪ 'ਚ, ਉਹਦੇ ਮੰਤਰੀਆਂ ਦੇ ਦਸਤਖਤ ਅੰਗੂਠੇ ਲੱਗੇ ਸੀਗੇ, ਪਰ ਉਹ ਲਾਗੂ ਕਰਨ ਤੋਂ ਮੁੱਕਰੇ ਆ। ਮਰੇ ਮੁੱਕਰੇ ਦਾ ਇਲਾਜ ਇਹੀ ਆ ਵੀ ਦੁਬਾਰਾ ਸਾਨੂੰ ਮੈਦਾਨ ਦੇ ਵਿੱਚ ਆਉਣਾ ਪਿਆ। ਹੁਣ ਅਸੀਂ 13 ਫਰਵਰੀ ਤੋਂ, ਬਲਕਿ 12 ਨੂੰ ਹੀ ਆ ਗਏ ਸੀਗੇ, 13 ਫਰਵਰੀ ਤੋਂ ਲਗਾਤਾਰ ਇਹਨਾਂ ਬਾਰਡਰਾਂ ਦੇ ਉੱਤੇ ਡਟੇ ਹੋਏ ਆ। ਮੋਦੀ ਸਰਕਾਰ ਨੇ ਜ਼ੁਲਮ ਦੀ ਕੋਈ ਕਸਰ ਬਾਕੀ ਨਹੀਂ ਛੱਡੀ। ਇਹ ਅੱਜ ਦੀ ਔਰੰਗਜ਼ੇਬੀ ਹਕੂਮਤ ਆ, ਧਰਮ ਦਾ ਪ੍ਰਸ਼ਨ ਕੋਈ ਨਹੀਂ, ਨੀਤੀਆਂ ਦਾ ਪ੍ਰਸ਼ਨ ਆ। ਔਰੰਗਜ਼ੇਬੀ ਨੀਤੀਆਂ ਲਾਗੂ ਕਰ ਰਿਹਾ ਕਿਸਾਨ ਲਹਿਰ ਨੂੰ ਕੁਚਲਣ ਲਈ। ਕਿਸਾਨ ਲਹਿਰ ਤੇ ਸਿਵਲ ਵਾਰ ਮੜੀ ਹੋਈ ਆ। ਸ਼ਾਂਤਮਈ ਕਿਸਾਨ ਨੇ ਪੁਰਅਮਨ ਧਰਨਾ ਦਿੱਲੀ ਲਾਉਣਾ ਚਾਹੁੰਦੇ ਸੀਗੇ, ਬੇਹਥਿਆਰੇ ਨੇ, ਬੇਕਸੂਰੇ ਨੇ। ਇਹਨਾਂ ਚੋਂ 500 ਬੰਦੇ ਫੱਟੜ ਕਰਤੇ ਅੱਜ ਤੱਕ ਤੇ 5 ਕਿਸਾਨ ਸ਼ਹੀਦ ਹੋਏ, ਇੱਕ ਤੇ ਸਿੱਧੀ ਗੋਲੀ ਮਾਰੀ ਆ, 6 ਕਿਸਾਨ ਸ਼ਹੀਦ ਹੋ ਚੁੱਕੇ ਨੇ ਅੱਜ ਤੱਕ। ਹੋਰ ਕਿੰਨੀਆਂ ਕੁ ਜਾਨਾਂ ਲੈਣੀਆਂ ਮੋਦੀ ਨੂੰ ਪਤਾ ਹੈ। ਪਹਿਲਾਂ ਵੀ 750 ਜਾਨਾਂ ਲੈਣ ਤੋਂ ਬਾਅਦ 19 ਨਵੰਬਰ 2021 ਨੂੰ ਉਹ ਜਿਹੜਾ ਹੈਗਾ ਵਿਚਾਲਿਓਂ ਦੋ ਟੁਕੜੇ ਹੋਏ ਸੀ ਉਹਦੀ ਹਉਮੈ ਦੇ, ਔਰ ਉਹਨੂੰ ਮੰਗਾਂ ਉਹ ਜਿਹੜੇ ਕਾਲੇ ਕਾਨੂੰਨ ਵਾਪਸ ਲੈਣੇ ਪਏ ਸੀ।
ਜੇ ਉਹਦੇ ਵਿੱਚ ਕੋਈ ਭੋਰਾ ਪਰ ਵੀ ਇਨਸਾਨੀਅਤ ਦੀ ਕਣੀ ਹੁੰਦੀ ਤਾਂ ਉਹ ਮੁੱਢ 'ਚ ਹੀ ਮੰਨ ਸਕਦਾ ਸੀ, 750 ਜਾਨਾਂ ਉਦੋਂ ਬਚ ਸਕਦੀਆਂ ਸੀ। ਇਸੇ ਤਰ੍ਹਾਂ ਹੀ ਅੱਜ ਹੈ। ਸੋ ਇਸ ਕਰਕੇ ਅਸੀਂ ਆਪਦੀ ਗੱਲ ਦੇ ਉੱਤੇ ਦ੍ਰਿੜ ਹਾਂ। ਹਰ ਹਾਲਤ ਅਸੀਂ ਦਿੱਲੀ ਜਾਵਾਂਗੇ ਜੇ ਉਹ ਮੰਗਾਂ ਨਹੀਂ ਮੰਨੂਗਾ। ਜੇ ਮੰਗਾਂ ਮੰਨ ਲੂਗਾ ਤਾਂ ਵਾਪਸ ਉਹ ਸਾਡੀ ਕੋਈ ਅੜੀ ਦਾ ਸਵਾਲ ਨਹੀਂ ਹੈ, ਕੋਈ ਜਿੱਦ ਦਾ ਸਵਾਲ ਨਹੀਂ, ਅੜੀ ਦਾ ਸਵਾਲ ਨਹੀਂ, ਕੋਈ ਹਉਮੈ ਦਾ ਸਵਾਲ ਨਹੀਂ, ਕੋਈ ਹੰਕਾਰ ਨਹੀਂ ਸਾਡੇ 'ਚ। ਹਰ ਹਾਲਤ ਮੰਗਾਂ ਨਾਲ ਦ੍ਰਿੜ ਹਾਂ ਅਸੀਂ ਵੀ ਮੰਗਾਂ ਜਿਹੜੀਆਂ ਹਰ ਹਾਲਤ ਜੋ ਮਸਲੇ ਸਾਡੇ ਹੈਗੇ ਨੇ ਉਹ ਹੱਲ ਕਰਾਉਣੇ ਹੀ ਕਰਾਉਣੇ ਆ। ਹੁਣ ਅਗਲੀ ਗੱਲ ਦੇਖੋ, ਦੋ ਵੱਡੇ ਕਾਰਪੋਰੇਟਾਂ ਜਾਂ ਛੋਟੀਆਂ ਮੋਟੀਆਂ ਹੋਰ ਰਲਾ ਕੇ ਉਹਨਾਂ ਦਾ 14 ਲੱਖ ਕਰੋੜ ਰੁਪਈਆ 10 ਸਾਲਾਂ 'ਚ ਮਾਫ ਕਰ ਚੁੱਕਿਆ, ਪੌਣੇ 10 ਸਾਲਾਂ 'ਚ। 10 ਅਜੇ ਹੋਣੇ, ਇੱਕ ਦੋ ਮਹੀਨੇ ਰਹਿੰਦੇ ਆ। ਤਾਂ ਅਸੀਂ 80 ਕਰੋੜ ਆਬਾਦੀ ਕਿਸਾਨ ਅਤੇ ਖੇਤ ਮਜ਼ਦੂਰ ਖੇਤਾਂ 'ਚ ਕੰਮ ਕਰਦੇ ਆ, 80 ਕਰੋੜ ਬੰਦਿਆਂ ਦਾ 13 ਲੱਖ ਕਰੋੜ ਮਾਫ ਕਰਨ ਨੂੰ ਨਹੀਂ ਤਿਆਰ। ਇੱਥੋਂ ਦੇਖ ਲਓ ਵੀ ਕਿਹੜਾ ਇੱਥੇ ਲੋਕ ਰਾਜ ਆ, ਕਿਹੜੀ ਇੱਥੇ ਜਮਹੂਰੀਅਤ ਆ, ਕਿਹੜਾ ਇੱਥੇ ਇਨਸਾਫ ਆ, ਕਿਹੜਾ ਇੱਥੇ ਕਿਸਾਨ ਦਾ ਜਿਹੜੀ ਆਜ਼ਾਦੀ ਆ। ਕਿਸਾਨ ਗੁਲਾਮ ਅੱਜ ਵੀ।
ਜਿਹੜੇ ਕਿਸਾਨ ਆਗੂ ਨੇ ਉਹ ਆਪਣੀ ਚਾਰ ਵਾਰ ਮੀਟਿੰਗ ਹੋ ਚੁੱਕੀ ਹੈ ਸਰਕਾਰ ਦੇ ਮੰਤਰੀਆਂ ਦੇ ਨਾਲ, ਸਿੱਟਾ ਕਿੱਥੇ ਕਿੱਥੇ ਅੜੀ, ਗੱਲ ਕਿੱਥੇ ਅੜਦੀ, ਉਹ ਕੀ ਕਹਿੰਦੇ ਨੇ, ਗੱਲ ਸਿਰੇ ਕਿਉਂ ਨਹੀਂ ਲੱਗ ਰਹੀ ਹੈਗੀ?
ਦੋ ਗੱਲਾਂ ਤੇ ਵੱਡੀ ਅੜ ਰਹੀ ਆ। ਨੰਬਰ 1 ਕਰਜ਼ਾ ਮੁਕਤੀ, ਜਿਹਦੇ ਬਾਰੇ ਬਹੁਤਾ ਸੁਣਨ ਨੂੰ ਤਿਆਰ ਨਹੀਂ, ਘੱਟ ਹੀ ਸੁਣਦੇ ਆ, ਛੇਤੀ ਹੱਥ ਮਾਰਨਾ ਸ਼ੁਰੂ ਕਰ ਦਿੰਦੇ ਆ ਮੰਤਰੀ। ਕਰਜ਼ਾ ਮੁਕਤੀ ਜਿਹੜਾ ਕਿ ਸਾਡੇ ਤੇ ਕਰਜ਼ਾ ਇਸ ਕਰਕੇ ਚੜਿਆ ਮੁੱਖ ਤੌਰ ਤੇ, ਛੋਟੀਆਂ ਮੋਟੀਆਂ ਹੋਰ ਗੱਲਾਂ ਵੀ ਹੋ ਸਕਦੀਆਂ, ਬੜੇ ਫੈਕਟਰ ਕੰਮ ਕਰਦੇ ਆ, ਸਾਡੇ 'ਚ ਵੀ ਕੋਈ ਘਾਟਾਂ ਹੋ ਸਕਦੀਆਂ, ਪਰ ਮੈਂ ਮੁੱਖ ਕਹਿ ਰਿਹਾ, ਮੁੱਖ ਤੌਰ ਤੇ ਕਰਜ਼ਾ ਇਸ ਕਰਕੇ ਚੜਿਆ ਕਿ 65-66 ਤੋਂ ਜਿਹੜੀਆਂ ਅੱਜ ਤੱਕ ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਦਾ ਉਹਨਾਂ ਨੂੰ ਭਾਅ ਸਹੀ ਨਹੀਂ ਮਿਲਿਆ, ਨੰਬਰ 1। ਤੇ ਜਿਹੜੀਆਂ ਕਾਰਪੋਰੇਟੀ ਮਾਲ ਆ, ਰੇਹ ਆ, ਸਪਰੇਅ ਆ, ਹਾਈਬ੍ਰਿਡ ਬੀਜ ਆ, ਮਸ਼ੀਨਰੀ, ਉਹ ਰੋਜ਼ ਤਾਂ ਸਾਨੂੰ ਜਾਂਦੀ ਆ, ਉਹਨਾਂ ਨੂੰ MRP ਲਿਖਣ ਦਾ ਅਧਿਕਾਰ ਆ, ਇਹਨਾਂ ਨੂੰ MSP ਦੇਣ ਨੂੰ ਮੰਨਣ ਨੂੰ ਤਿਆਰ ਨਹੀਂ। MRP ਦਾ ਮਤਲਬ ਵੀ ਵੱਧ ਤੋਂ ਵੱਧ ਇੰਨੀ ਕੀਮਤ ਲੈ ਸਕਦੇ ਹੋ। ਜਿਹੜੀ ਕਾਰਖਾਨੇ ਚੋਂ ਚੀਜ਼ ਨਿਕਲਦੀ ਆ ਹਰੇਕ ਤੇ MRP ਲਿਖਿਆ ਹੁੰਦਾ ਔਰ 10-10 20-20 ਗੁਣਾ ਉਹਨਾਂ 'ਚ ਮੁਨਾਫੇ ਹੁੰਦੇ ਨੇ। ਸਵਾਮੀਨਾਥਨ ਕਮਿਸ਼ਨ ਨੇ ਇਹ ਕਿਹਾ ਸੀ ਕਿ ਇਹਨਾਂ ਨੂੰ ਜਿਹੜਾ ਹੈਗਾ C2+50 ਫਾਰਮੂਲੇ ਦੇ ਮੁਤਾਬਕ ਸਾਰੇ ਇਹਦੇ ਖਰਚੇ ਗਿਣ ਕੇ, ਕਿਸਾਨ ਦਾ ਖਰਚਾ, ਉਹਦੀ ਬੀਵੀ ਦਾ ਖਰਚਾ, ਜੋ ਵੀ ਮਿਹਨਤ ਉਹਦੀ ਹੈ ਤੇ ਉਹਦੇ ਬੱਚਿਆਂ ਦੀ ਮਿਹਨਤ, ਤੇ ਨਾਲ 50 ਪੈਸੇ ਉਹਨੂੰ ਮੁਨਾਫਾ ਵੀ ਹੋਣਾ ਚਾਹੀਦਾ। ਜੇ ਉਹਦਾ 1 ਰੁਪਈਆ ਖਰਚ ਹੋਇਆ ਤਾਂ ਉਹਨੂੰ 1 ਰੁਪਈਆ 50 ਪੈਸੇ ਜ਼ਰੂਰ ਮਿਲਣੇ ਚਾਹੀਦੇ ਆ, ਭਾਅ ਇਹੋ ਜਿਹੇ ਹੋਣੇ ਚਾਹੀਦੇ ਆ। ਪਰ ਇਹ ਗੱਲ ਇਸ ਗੱਲ ਤੇ ਵੀ MSP ਵੀ ਮੰਨਣ ਨੂੰ ਤਿਆਰ ਅਜੇ ਨਹੀਂ ਹੈ। ਸੋ ਇਹ ਆ ਵੱਡੀਆਂ ਮੰਗਾਂ, ਬਾਕੀ ਛੋਟੀਆਂ ਮੋਟੀਆਂ ਤਾਂ ਹੱਲ ਹੋ ਸਕਦੀਆਂ ਨੇ। ਸੋ ਲਗਾਤਾਰ ਗੱਲਬਾਤ ਚੱਲਦੀ ਹੈ। ਗੱਲ ਅਜੇ ਤੱਕ ਉਹਨਾਂ ਦੀ ਨੀਤੀ ਜੋ ਸਾਫ਼ ਨਹੀਂ ਹੈ, ਲਮਕਾਉਣ ਵਾਲੀ ਸੀ। ਇਸ ਕਰਕੇ ਜਥੇਬੰਦੀਆਂ ਨੇ ਹੁਣ ਕਿਹਾ ਵੀ ਮੋਦੀ ਜਾਂ ਅਮਿਤ ਸ਼ਾਹ ਟਵਿੱਟਰ ਤੇ ਇਹ ਲਿਖੇ ਕਿ MSP ਦੀ ਗਾਰੰਟੀ ਵਾਲਾ ਕਾਨੂੰਨ ਬਣਾਉਣ ਬਾਰੇ ਅਤੇ ਹੋਰ ਮੰਗਾਂ ਬਾਰੇ ਕਿਸਾਨ ਆਗੂਆਂ ਨਾਲ ਗੱਲ ਕੀਤੀ ਜਾਊਗੀ। ਜਦੋਂ ਇਹ ਲਿਖੂਗਾ ਫਿਰ ਗੱਲਬਾਤ ਕਰਾਂਗੇ। ਐਵੇਂ ਸੱਦੇ ਤੇ ਹੁਣ ਟਾਈਮ ਖਰਾਬ ਕਰਨਾ, ਗੁੰਮਰਾਹ ਕਰ ਰਿਹਾ ਲੋਕਾਂ ਨੂੰ, ਹਿੰਦੁਸਤਾਨ ਦੀ ਲੋਕ ਰਾਏ ਨੂੰ, ਪੂਰੇ ਦੁਨੀਆ ਦੀ ਲੋਕ ਰਾਏ ਨੂੰ ਗੁੰਮਰਾਹ ਕਰ ਰਿਹਾ ਵੀ ਅਸੀਂ ਗੱਲ ਸੁਣ ਰਹੇ ਹਾਂ, ਅਸਲ ਦੇ ਵਿੱਚ ਗੱਲਬਾਤ ਦੇ ਉੱਤੇ ਨਹੀਂ ਆ ਰਿਹਾ।
ਜਗਦੇਵ ਅੰਕਲ ਜੀ, ਜਿੱਦਾਂ ਪਿੱਛੇ ਮੈਂ ਟਰਾਲੀਆਂ ਦੂਰ ਤੋਂ ਦੇਖਦੀ ਆਈ ਹਾਂ, ਖਨੌਰੀ ਬਾਰਡਰ ਤੇ ਵੀ ਕਿਸਾਨ ਬੈਠੇ ਨੇ, ਇੱਥੇ ਵੀ ਕਿਸਾਨ ਬੈਠੇ ਨੇ। ਲੱਗਦਾ ਸੀਗਾ ਕਿ ਜਿਸ ਤਰੀਕੇ ਨਾਲ ਪਹਿਲਾ ਅੰਦੋਲਨ ਹੋਇਆ ਸੀ ਤਾਂ ਆਹ ਦੂਜੇ ਅੰਦੋਲਨ ਦੀ ਤਸਵੀਰ ਉਸੇ ਤਰੀਕੇ ਨਾਲ ਬਦਲ ਜਾਊਗੀ, ਐਦਾਂ ਕਿਸਾਨ ਫਿਰ ਤੋਂ ਫਿਰ ਵਾਪਸ ਸਰਹੱਦਾਂ ਦੇ ਉੱਪਰ ਆ ਜਾਣਗੇ?
ਹਾਂ, ਉਹ ਭੈਣ ਜੀ, ਤੁਹਾਨੂੰ ਦੱਸਿਆ ਪਹਿਲਾਂ ਹੀ ਵੀ 2 ਸਾਲ 2 ਮਹੀਨੇ 4 ਦਿਨ ਸਬਰ ਰੱਖਿਆ, ਵੀ ਅੱਜ ਵੀ ਲਾਗੂ ਕਰਦਾ, ਕੱਲ ਵੀ ਕਰਦਾ, ਮਹੀਨੇ ਕਰਦਾ, ਅਗਲੇ ਮਹੀਨੇ ਕਰਦਾ। ਇਹ ਤਾਂ ਅੱਕ ਕੇ ਹੁਣ ਜਣੀ ਇਸ ਗੱਲ ਦੇ ਉੱਤੇ ਆਏ ਨੇ, ਕਿਉਂਕਿ ਕਿਸਾਨ ਜਿਹੜਾ ਵੱਡੀ ਪੱਧਰ ਤੇ ਕਰਜ਼ਾਈ ਆ, ਬਹੁਤ ਜ਼ਿਆਦਾ ਦੁਖੀ ਆ ਤੇ ਇੱਕ ਹਿੱਸਾ ਇਹਦਾ ਖੁਦਕੁਸ਼ੀਆਂ ਕਰਨ ਲਈ ਵੀ ਮਜਬੂਰ ਹੋ ਰਿਹਾ। ਹਾਲਾਂਕਿ ਅਸੀਂ ਖੁਦਕੁਸ਼ੀ ਦੇ ਹੱਕ 'ਚ ਨਹੀਂ, ਨਾ ਹੀ ਗੁਰੂ ਸਾਹਿਬ ਨੇ ਖੁਦਕੁਸ਼ੀ ਦੀ ਆਗਿਆ ਦਿੱਤੀ ਆ। ਉਹਨਾਂ ਨੇ ਕਿਹਾ ਆਤਮਘਾਤੀ ਜਗਤ ਕਸਾਈ। ਇਹ ਸਾਰੇ ਵੀਰਾਂ ਨੂੰ ਵੀ ਅਸੀਂ ਸੰਦੇਸ਼ ਇਹੀ ਦਿੰਨੇ ਆ, ਹਰ ਮਹੀਨੇ ਪੜਨ ਉੱਥੇ ਵੀ ਕਰਾਉਂਦੇ, ਅੱਜ ਵੀ ਕਰਾਉਂਦੇ ਆ, ਵੀ ਬਿਲਕੁਲ ਮੈਂ ਖੁਦਕੁਸ਼ੀ ਨਹੀਂ ਕਰਾਂਗਾ, ਮੈਂ ਦੁੱਲਾ ਬਣ ਕੇ ਮੈਦਾਨ 'ਚ ਜੂਝਾਂਗਾ। ਪਰ ਫੇਰ ਵੀ ਜਿਹੜੀਆਂ ਖੁਦਕੁਸ਼ੀਆਂ ਹੋ ਰਹੀਆਂ, ਉਹਦਾ ਪ੍ਰਬੰਧ ਜ਼ਿੰਮੇਵਾਰ ਆ ਤੇ ਇਹ ਬਹੁਤ ਦੁਖਦਾਈ ਸਥਿਤੀ ਬਣੀ ਹੋਈ ਆ ਤੇ 2 ਲੱਖ ਕਰੋੜ ਦੇ ਕਰੀਬ ਕਿਸਾਨ ਪਿਛਲੇ 30 ਸਾਲਾਂ 'ਚ ਖੁਦਕੁਸ਼ੀ ਕਰ ਚੁੱਕੇ ਨੇ। ਸੋ ਇਹ ਹਾਲਾਤ ਨੇ। ਸੋ ਅਸੀਂ ਫੇਰ ਇਹੀ ਗੱਲ ਕਹਿੰਦੇ ਆ ਵੀ ਮੋਦੀ ਸਰਕਾਰ ਆਪਦੀ ਅੜਵਾਈ ਛੱਡ ਕੇ, ਔਰੰਗਜ਼ੇਬੀ ਨੀਤੀਆਂ ਛੱਡ ਕੇ, ਬੰਦੇ ਬਣ ਕੇ ਇਹਨਾਂ ਵੱਲ ਮੂੰਹ ਕਰਕੇ 80 ਕਰੋੜ ਵੱਲ ਨੂੰ, ਜੇ ਇੱਥੇ ਕੋਈ ਜਮਹੂਰੀਅਤ ਹੈ, ਜੇ ਇੱਥੇ ਲੋਕ ਰਾਜ ਹੈ, ਅਸੀਂ ਸਵਾਲ ਇਹ ਕਰਦੇ ਹਾਂ, ਤਾਂ 80 ਕਰੋੜ ਵੱਲ ਪਿੱਠ ਕੀਤੀ ਆ, ਦੋ ਬੰਦਿਆਂ ਵੱਲ ਮੂੰਹ ਕੀਤਾ ਹੋਇਆ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹਰ ਹਾਲਤ ਅਸੀਂ ਮੰਗਾਂ ਆਪਦੀਆਂ ਮਨਾਵਾਂਗੇ। ਹਾਂ, ਜਿਹੜੀ ਤੁਸੀਂ ਕਿਹਾ ਇੱਥੇ ਵਾਲੀ ਗੱਲ, ਉਹ ਇਹ ਤਾਂ ਬਹੁਤ ਵੱਡਾ ਸਮੁੰਦਰ ਭੈਣ ਜੀ ਬਣਿਆ ਹੋਇਆ, ਜਿੰਨਾ ਜ਼ੁਲਮ ਕਰ ਰਿਹਾ ਉਨੀ ਟਰਾਲੀ ਹੋਰ ਵਧੀ ਜਾਂਦੀ ਆ ਔਰ ਵਧੂਗੇ ਉਹਨੇ ਬੰਦੇ ਹੋਰ ਵਧੀ ਜਾਂਦੇ ਨੇ। ਇਹ ਇਸ ਤਰ੍ਹਾਂ ਦਬਣ ਵਾਲੇ ਨਹੀਂ ਹੈ, ਇਹ ਇਸ ਤਰ੍ਹਾਂ ਦੀ ਵਿਰਾਸਤ ਨਹੀਂ ਹੈ ਇਹਨਾਂ ਦੀ। ਗੁਰੂ ਸਾਹਿਬ ਦੀ ਵਿਰਾਸਤ ਆ, ਦੇਸ਼ ਭਗਤਾਂ ਵਾਲੀ ਵਿਰਾਸਤ ਆ, ਦਿੱਲੀ ਮੋਰਚੇ ਵਾਲੀ ਇਹਨਾਂ ਕੋਲੇ ਵਿਰਾਸਤ ਆ। ਇਹ ਬਹੁਤ ਅਮੀਰ ਨੇ ਵਿਰਾਸਤ ਪੱਖੋਂ, ਇਹ ਨਹੀਂ ਹਟਣ ਵਾਲੇ। ਹਰ ਹਾਲਤ ਮਤਲਬ ਜਿਹੜੇ ਹੈਗੇ ਮੰਗਾਂ ਮਨਾਉਣਗੇ।
ਉਤਸ਼ਾਹ ਕਿੰਨਾ ਕੁ ਹੈ ਕਿਸਾਨਾਂ ਦੇ ਵਿੱਚ?
ਕਿਸਾਨਾਂ 'ਚ ਜੀ ਉਤਸ਼ਾਹ ਬਹੁਤ ਹੈ। ਕਿਸਾਨ ਦੇਖੋ ਜੀ, ਅਸੀਂ ਸ਼ੰਭੂ ਬਾਰਡਰ ਤੇ ਖੜੇ ਹਾਂ ਤੇ ਸਨ 2020-21 ਦੇ ਵਿੱਚ ਅਸੀਂ ਸਿੰਘੂ ਬਾਰਡਰ ਤੇ ਸੀ ਦਿੱਲੀ, ਤੇ ਉਤਸ਼ਾਹ ਸਾਡੇ 'ਚ ਪੂਰਾ। ਅਸੀਂ ਆਪਣੀਆਂ ਮੰਗਾਂ ਮਨਾ ਕੇ ਜਾਵਾਂਗੇ ਜੀ। ਭਾਵੇਂ ਸਾਡੇ ਤੇ ਅੱਗੇ ਵੀ ਗੋਲੀਆਂ, ਅਥਰੂ ਗੈਸਾਂ ਸੁੱਟੀਆਂ, ਡਰੋਨਾਂ ਰਾਹੀਂ ਬੜੇ ਜ਼ੁਲਮ ਕੀਤੇ, ਅਸੀਂ ਸਹੇ ਆ, ਇੱਥੇ ਖੜੇ ਆ, ਅੱਜ ਵੀ ਖੜੇ ਆ। ਅਸੀਂ ਆਪਣੀਆਂ ਮੰਗਾਂ ਮਨਾ ਕੇ ਜਾਵਾਂਗੇ, ਜੋ ਮਰਜ਼ੀ ਹੋ ਜਾਵੇ। ਮੰਗਾਂ ਕੋਈ ਜਾਇਜ਼ ਨਹੀਂ, ਅਸੀਂ ਕੋਈ ਅੱਤਵਾਦੀ ਥੋੜਾ ਹੈ। ਅਸੀਂ ਦੇਸ਼ ਦੇ ਕਿਸਾਨ ਮਜ਼ਦੂਰਾਂ, ਦੇਸ਼ ਦੀ ਉੱਨਤੀ ਲਈ ਕੰਮ ਕਰਦੇ ਆ। ਅਸੀਂ ਵਧੀਆ ਇਨਸਾਨ ਆ, ਐਸੀ ਕੋਈ ਗੱਲ ਨਹੀਂ। ਅਸੀਂ ਦੇਸ਼ ਦੀ ਉੱਨਤੀ ਲਈ ਕੰਮ ਕਰਦੇ ਹਾਂ। ਜੇ ਉਹ ਸ਼ਾਸਨ ਚਲਾ ਰਿਹਾ, ਇੰਡੀਆ ਰਾਜ ਨੂੰ ਚਲਾ ਰਿਹਾ, ਅਸੀਂ ਦੇਸ਼ ਦੀ ਉੱਨਤੀ ਲਈ ਕੰਮ ਕਰ ਰਹੇ ਹਾਂ। ਕਿਸਾਨ ਮਜ਼ਦੂਰ ਖੇਤਾਂ ਦੇ ਵਿੱਚ ਕੰਮ ਕਰਕੇ ਸਾਰੀ ਦੁਨੀਆ ਦਾ ਢਿੱਡ ਭਰ ਰਹੇ ਆ ਤੇ ਸਾਨੂੰ ਸਾਡਾ ਵਾਜਬ ਜਿਹੜਾ ਅਸੀਂ ਕੀ ਕਰ ਰਹੇ ਹਾਂ, ਸਾਨੂੰ ਸਾਡਾ ਵਾਜਬ ਰੇਟ ਚਾਹੀਦੇ ਆ। ਸੋ ਜਿਹੜੇ ਕਰਜ਼ੇ ਚੜੇ ਆ ਕਿਸਾਨਾਂ ਮਜ਼ਦੂਰਾਂ ਦੇ, ਉਹ ਸਾਡੇ ਜਿਹੜੇ ਆ ਉਹ ਮਾਫ ਕਰਨੇ ਚਾਹੀਦੇ। ਜਦ ਕਿ ਪੂੰਜੀਪਤੀਆਂ ਦੇ ਤੁਸੀਂ ਜੇ ਕਰਜ਼ੇ ਮਾਫ ਕਰਦੇ ਹੋ, ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਗਰੀਬਾਂ ਦੇ ਕਿਉਂ ਨਹੀਂ ਕਰਦੇ? ਸਾਡੇ ਵੀ ਮਾਫ ਕਰੋ। ਆ ਸਾਡੀ ਇਹ ਮੰਗ ਹੈ ਜੀ। ਤੇ ਸਾਨੂੰ ਸੰਵਿਧਾਨਕ ਤੌਰ ਤੇ ਅਸੀਂ ਆਪਣੀਆਂ ਮੰਗਾਂ ਨੂੰ ਰੱਖ ਸਕਦੇ ਹਾਂ, ਅਸੀਂ ਚੱਕਾ ਵੀ ਜਾਮ ਕਰ ਸਕਦੇ ਹਾਂ। ਸਾਨੂੰ ਵੀ ਸੰਵਿਧਾਨਕ ਤੌਰ ਤੇ ਵੀ ਸਾਨੂੰ ਸਾਡੀਆਂ ਮੰਗਾਂ ਮੰਗਣ ਦਾ ਵੀ ਹੁਕਮ ਨਹੀਂ। ਸਾਡੇ ਤੇ ਗੋਲੀਆਂ ਚਲਾਈਆਂ ਜਾ ਰਹੀਆਂ। ਜੇ ਸਾਡੇ ਚਾਰ ਭਰਾ ਖੜੇ ਆ ਖਨੌਰੀ ਬਾਰਡਰ ਤੇ, ਤੁਸੀਂ ਪਿਛਲਿਆਂ ਸਮਿਆਂ 'ਚ ਦੇਖਿਆ ਕਿ ਸਾਡੇ ਕਿਸਾਨ ਮਜ਼ਦੂਰ ਜਾ ਰਹੇ ਸੀ, ਉਹਨਾਂ ਨੂੰ ਆਪਣੇ ਕਿਸੇ ਲੀਡਰ ਦੇ ਬੱਚੇ ਨੇ, ਮੰਤਰੀ ਦੇ ਬੱਚੇ ਨੇ ਆਪਣੀ ਗੱਡੀ ਥੱਲੇ ਦੇ ਕੇ ਸ਼ਹੀਦ ਕਰ ਦਿੱਤਾ। ਸੋ ਉਹ ਦੇਖੋ, ਸਾਡੇ ਨਾਲ ਇਨਸਾਫ ਹੋ ਰਿਹਾ ਸਾਡਾ। ਅਸੀਂ ਇੰਡੀਆ ਵਿੱਚ ਰਹਿ ਕੇ ਪੰਜਾਬੀ ਹੋਣ ਦਾ ਸਾਨੂੰ ਜੁਰਮਾਨਾ ਲਾਇਆ ਜਾ ਰਿਹਾ, ਸਾਨੂੰ ਦੁਸ਼ਮਣੀ ਨਜ਼ਰ ਦੇ ਨਾਲ ਸਾਡੇ ਮੋਦੀ ਸਾਹਿਬ ਦੇਖ ਰਹੇ ਆ, ਸਾਡੀਆਂ ਸਰਕਾਰਾਂ ਦੇਖ ਰਹੀਆਂ। ਸਾਨੂੰ ਤੇ ਇਹ ਨਹੀਂ ਪਤਾ ਵੀ ਕਿਉਂ ਦੇਖ ਰਹੀਆਂ, ਜਦ ਕਿ ਅਸੀਂ ਕਿਸਾਨ ਮਜ਼ਦੂਰਾਂ ਦੇਸ਼ ਦੀ ਉੱਨਤੀ ਲਈ ਕੰਮ ਕਰਦੇ ਆ। ਜਿਹੜਾ ਵੀ ਇਨਸਾਨ ਮਤਲਬ ਸਾਨੂੰ ਜਿਹੜੀ ਜਦੋਂ ਕੋਈ ਜ਼ੁਲਮ ਕਰਦਾ ਤੇ ਬੰਦੇ ਨੂੰ ਪਤਾ ਤਾਂ ਲੱਗਦਾ ਹੀ ਆ, ਸਾਡੇ ਤੇ ਜ਼ੁਲਮ ਹੋ ਰਿਹਾ, ਅਸੀਂ ਰਸਤੇ 'ਚ ਖੜੇ ਆ।
ਬਿਲਕੁਲ ਜੀ, ਇਹ ਕਹਿੰਦੇ ਨੇ ਕਿ ਅਸੀਂ ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹ ਇੱਥੇ ਉਦੋਂ ਉਨੀ ਦੇਰ ਵਾਪਸ ਨਹੀਂ ਮੁੜਾਂਗੇ। ਅਸੀਂ ਕੋਈ ਜ਼ਿੱਦ ਨਹੀਂ ਕਰ ਰਹੇ ਹੈਗੇ ਕਿ ਸਾਡੀ ਜਿਹੜੀ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ, ਹਾਲ ਤੱਕ ਵੀ ਜਿਹੜੀ ਆ ਗੱਲਬਾਤ ਸਿਰੇ ਨਹੀਂ ਲੱਗ ਰਹੀ ਹੈਗੀ, ਪਰ ਇਹ ਕਹਿੰਦੇ ਜਿੱਦ ਨਹੀਂ ਕਰਦੇ ਆ ਤੇ ਅਸੀਂ ਆਪਣੀ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਵਾ ਕੇ ਇੱਥੋਂ ਜਿਹੜੀ ਹੈ ਵਾਪਸੀ ਕਰਾਂਗੇ। ਹੋਰ ਤਸਵੀਰਾਂ ਵੀ ਲਗਾਤਾਰ ਸ਼ੰਭੂ ਬਾਰਡਰ ਤੋਂ ਤੁਹਾਨੂੰ ਐਵੇਂ ਦਿਖਾਉਂਦੇ ਰਵਾਂਗੇ। ਸਾਡੇ ਨਾਲ ਤੁਸੀਂ ਇਸ ਤਰ੍ਹਾਂ ਜੁੜੇ ਰਹਿਣਾ ਹੈ। ਕੈਮਰਾ ਪਰਸਨ ਪ੍ਰਵੀਨ ਪਾਂਡੇ ਦੇ ਨਾਲ ਮਨਦੀਪ ਕੌਰ ਸੰਧੂ, ਸਤਿ ਸ਼੍ਰੀ ਅਕਾਲ।